ਕੱਲ੍ਹ ਇੱਕ ਵੀਡੀਓ ਪਾਈ ਸੀ ਮੈਂ, ਉਹ ਇੰਸਟਾਗ੍ਰਾਮ ਤੋਂ ਬਾਅਦ ਚੋਂ ਪਤਾ ਲੱਗਿਆ ਕਿ ਫੇਸਬੁੱਕ ਤੇ ਨਹੀਂ ਸ਼ੇਅਰ ਹੋ ਸਕੀ, ਸਭ ਨੂੰ ਪਤਾ ਨਹੀਂ ਲੱਗਿਆ। ਆਪਣੇ ਪਿਛਲੇ ਦਿਨਾਂ 'ਚ ਬਾਰਿਸ਼ ਦੇ, ਭਾਰੀ ਬਾਰਿਸ਼ ਦੇ ਕਰਕੇ ਇੱਥੇ ਬੜਾ ਵੱਡੇ ਪੱਧਰ ਤੇ ਕਈ ਪਿੰਡਾਂ ਅੰਦਰ ਨੁਕਸਾਨ ਹੋਇਆ। ਕਿਸੇ ਦਾ ਪਸ਼ੂਆਂ ਦਾ ਨੁਕਸਾਨ ਹੋਇਆ, ਕਿਸੇ ਦੀ ਫਸਲ ਦਾ ਨੁਕਸਾਨ ਹੋਇਆ। ਅੱਡ-ਅੱਡ ਤਰ੍ਹਾਂ ਦੇ ਪਿੰਡਾਂ ਅੰਦਰ ਮੈਂ ਕੱਲ੍ਹ ਜਾ ਕੇ ਆਇਆ, ਤਹਿਸੀਲਦਾਰ ਸਾਹਿਬ, ਐਸਡੀਐਮ ਸਾਹਿਬ ਸਾਰਿਆਂ ਦੇ ਨਾਲ ਗਏ ਤਾਂ ਦੇਖਿਆ ਕਿ ਬੜਾ ਵੱਖ-ਵੱਖ ਤਰੀਕੇ ਦਾ ਨੁਕਸਾਨ ਸਾਰੇ ਤਰ੍ਹਾਂ ਦਾ ਲੋਕਾਂ ਦਾ ਆਪਣਾ ਹੋਇਆ। ਇਸ ਨੁਕਸਾਨ ਦੇ ਮੁਆਵਜ਼ੇ ਦੇ ਲਈ ਜਦੋਂ ਆਪਾਂ ਸਰਕਾਰ ਨੂੰ, ਐਡਮਿਨਿਸਟ੍ਰੇਸ਼ਨ ਨੂੰ ਬੇਨਤੀ ਕੀਤੀ ਤਾਂ ਉਹਨਾਂ ਨੇ ਅਪਰੂਵਲ ਦੇ ਦਿੱਤਾ, ਕੇਵਲ ਤੇ ਕੇਵਲ ਤੁਸੀਂ ਆਪਦੇ ਮੌਜੂਦਾ ਪਟਵਾਰੀ ਤੋਂ ਉਹ ਮਾਰਕ ਕਰਾ ਕੇ, ਸਾਈਨ ਕਰਾ ਕੇ ਤੁਸੀਂ ਉਹ ਐਪਲੀਕੇਸ਼ਨ ਸਾਡੇ ਕੋਲੇ ਪਹੁੰਚਦੀਆਂ ਕਰਿਓ ਜੀ। ਉਹ ਐਪਲੀਕੇਸ਼ਨ ਜਦੋਂ ਸਾਡੇ ਕੋਲੇ ਆਏਗੀ ਤਾਂ ਅਸੀਂ ਰੈਕਮੈਂਡ ਕਰਕੇ, ਮਾਰਕ ਕਰਕੇ, ਇਕੱਠੀਆਂ ਕਰਕੇ ਮਾਨਯੋਗ ਐਸਡੀਐਮ ਸਾਹਿਬ ਤੇ ਮਾਨਯੋਗ ਡੀਸੀ ਸਾਹਿਬ ਤੋਂ ਪਾਸ ਕਰਾ ਕੇ ਤੁਹਾਡੇ ਕੋਲੇ ਜਿੰਨਾ ਤੁਹਾਡਾ ਬਣਦਾ ਮੁਆਵਜ਼ਾ, ਕਿਸੇ ਦੇ ਪਸ਼ੂਆਂ ਦਾ ਨੁਕਸਾਨ ਹੋ ਗਿਆ, ਕਿਸੇ ਦੀ ਫਸਲਬਾੜੀ ਦਾ ਨੁਕਸਾਨ ਹੋ ਗਿਆ, ਬਹੁਤ ਜ਼ਿਆਦਾ ਨੁਕਸਾਨ ਕਈ ਪਿੰਡਾਂ ਅੰਦਰ ਹੋਇਆ, ਕਈ ਥਾਵਾਂ ਤੇ ਬਚਾ ਰਿਹਾ, ਕਈ ਥਾਵਾਂ ਤੇ ਬਹੁਤਾ ਨੁਕਸਾਨ ਆ। ਤਾਂ ਜਿਹੜੇ ਜਿਹੜੇ ਵਿਅਕਤੀ ਦਾ, ਜਿਹੜੇ ਜਿਹੜੇ ਇਨਸਾਨ ਦਾ, ਕਿਸਾਨ ਵੀਰਾਂ ਦਾ ਉਹਨਾਂ ਦਾ ਨੁਕਸਾਨ ਹੋਇਆ, ਮੈਂ ਬੇਨਤੀ ਕਰਦਾ ਆਪਦੇ ਪਿੰਡ ਦੇ ਕਿਸੇ ਵੀ ਮੋਹਤਬਰ ਸੱਜਣ ਨਾਲ ਗੱਲ ਕਰੋ, ਪਟਵਾਰੀ ਸਾਹਿਬ ਨੂੰ ਤੁਹਾਡੇ ਮੌਜੂਦਾ ਨੂੰ ਮੌਕੇ ਤੇ ਪਟਵਾਰੀ ਨੂੰ ਮਾਰਕ ਕਰਾਓ, ਐਪਲੀਕੇਸ਼ਨ ਮਾਰਕ ਉਹਨਾਂ ਦੇ ਕਰਾ ਕੇ, ਲਿਖਾ ਕੇ ਮੇਰੇ ਕੋਲੇ ਪਹੁੰਚਦੀ ਕਰ ਦਿਓ, ਦਫ਼ਤਰ ਪਹੁੰਚਦੀ ਕਰ ਦਿਓ। ਅਸੀਂ ਉਹ ਇਕੱਠੀਆਂ ਕਰਕੇ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ ਤੋਂ ਮਾਰਕ ਕਰਾ ਕੇ ਤੁਹਾਨੂੰ ਬਣਦਾ ਮੁਆਵਜ਼ਾ ਪਹੁੰਚਦਾ ਕਰਾਂਗੇ। ਕੋਈ ਵੀ ਇਨਸਾਨ ਮੁਆਵਜ਼ਾ ਲੈਣ ਤੋਂ ਇਸ ਕਰਕੇ ਨਾ ਰਹਿ ਜੇ ਕਿਉਂਕਿ ਉਹਨਾਂ ਦੇ ਕਾਗਜ਼ ਨਹੀਂ ਪਹੁੰਚੇ। ਤਾਂ ਮੈਂ ਹੱਥ ਬੰਨ੍ਹ ਕੇ ਸਾਰਿਆਂ ਨੂੰ ਬੇਨਤੀ ਕਰਦਾ, ਜਿੰਨੇ ਵੀ ਸੁਣ ਰਹੇ ਆ, ਮੈਸੇਜ ਪਹੁੰਚ ਰਿਹਾ, ਸਾਰਿਆਂ ਤਾਈਂ ਇਹ ਸੁਨੇਹਾ ਪਹੁੰਚਾਓ, ਆਪਣੇ ਜ਼ਿਲ੍ਹੇ ਅੰਦਰ ਪਹੁੰਚਾਓ। ਜੇ ਕਿਸੇ ਦਾ ਬਾਰਿਸ਼ ਦੇ ਕਰਕੇ ਨੁਕਸਾਨ ਹੋਇਆ ਤਾਂ ਉਹ ਜਿਹੜਾ ਬਣਦਾ ਮੁਆਵਜ਼ਾ ਸਰਕਾਰ ਤੋਂ, ਉਹਦੇ ਲਈ ਐਪਲੀਕੇਸ਼ਨ ਲਿਖਣ ਤੇ ਲੈਣ। ਜਿਹੜੀ ਕਿਸੇ ਚੀਜ਼ ਦੀ ਹੋਰ ਲੋੜ ਪੈਂਦੀ ਹੈ, ਮੈਨੂੰ ਕਾਲ ਕਰ ਲਿਓ, ਦਫ਼ਤਰ ਆ ਜਿਓ। ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਕਨਫਿਊਜ਼ਨ ਆ, ਕਿਸੇ ਤਰ੍ਹਾਂ ਦੀ ਕੋਈ ਲੋੜ ਪੈਂਦੀ ਆ, ਕੋਈ ਗੱਲ ਦਾ ਹੱਲ ਨਹੀਂ ਮਿਲ ਰਿਹਾ, ਤਾਂ ਤੁਸੀਂ ਸਾਡੇ ਕੋਲ ਆਓ। ਸਾਡਾ ਫਰਜ਼ ਬਣਦਾ ਅਸੀਂ ਤੁਹਾਡਾ ਬਣਦੀ ਜਿਹੜੀ ਕਾਰਵਾਈ ਆ ਕਰਾ ਕੇ ਤੁਹਾਡੀ ਮਦਦ ਕਰਾਂਗੇ। ਬਹੁਤ ਬਹੁਤ ਧੰਨਵਾਦ। ਸਾਰਿਆਂ ਤਾਈਂ ਮੈਸੇਜ ਪਹੁੰਚਾਇਓ, ਸਭ ਨੂੰ ਦੱਸਿਓ ਕਿ ਬਣਦੇ ਮੁਆਵਜ਼ੇ ਦੇ ਲਈ ਐਪਲੀਕੇਸ਼ਨ ਪਟਵਾਰੀ ਤੋਂ ਲਿਖਾ ਕੇ ਸਾਡੇ ਕੋਲੇ ਪਹੁੰਚਦੀ ਕਰੋ ਤੇ ਥੋੜੇ ਟਾਈਮ ਅੰਦਰ ਹੀ ਤੁਹਾਨੂੰ ਜਿਹੜਾ ਤੁਹਾਡੇ ਬਣਦਾ ਮੁਆਵਜ਼ਾ, ਪੈਸੇ, ਜਿੰਨਾ ਨੁਕਸਾਨ ਹੋਇਆ, ਉਹ ਤੁਹਾਡੇ ਕੋਲੇ ਪਹੁੰਚਦੇ ਕਰੀਏ ਜੀ। ਬਹੁਤ ਬਹੁਤ ਧੰਨਵਾਦ। ਜੇ ਕਿਸੇ ਦਾ ਬਾਰਿਸ਼ ਦੇ ਕਰਕੇ ਨੁਕਸਾਨ ਹੋਇਆ ਤਾਂ ਉਹ ਜਿਹੜਾ ਬਣਦਾ ਮੁਆਵਜ਼ਾ ਸਰਕਾਰ ਤੋਂ, ਉਹਦੇ ਲਈ ਐਪਲੀਕੇਸ਼ਨ ਲਿਖਣ ਤੇ ਲੈਣ। ਜਿਹੜੀ ਕਿਸੇ ਚੀਜ਼ ਦੀ ਹੋਰ ਲੋੜ ਪੈਂਦੀ ਹੈ, ਮੈਨੂੰ ਕਾਲ ਕਰ ਲਿਓ, ਦਫ਼ਤਰ ਆ ਜਿਓ। ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਕਨਫਿਊਜ਼ਨ ਆ, ਕਿਸੇ ਤਰ੍ਹਾਂ ਦੀ ਕੋਈ ਲੋੜ ਪੈਂਦੀ ਆ, ਕੋਈ ਗੱਲ ਦਾ ਹੱਲ ਨਹੀਂ ਮਿਲ ਰਿਹਾ, ਤਾਂ ਤੁਸੀਂ ਸਾਡੇ ਕੋਲ ਆਓ। ਸਾਡਾ ਫਰਜ਼ ਬਣਦਾ ਅਸੀਂ ਤੁਹਾਡਾ ਬਣਦੀ ਜਿਹੜੀ ਕਾਰਵਾਈ ਆ ਕਰਾ ਕੇ ਤੁਹਾਡੀ ਮਦਦ ਕਰਾਂਗੇ। ਬਹੁਤ ਬਹੁਤ ਧੰਨਵਾਦ। ਸਾਰਿਆਂ ਤਾਈਂ ਮੈਸੇਜ ਪਹੁੰਚਾਇਓ, ਸਭ ਨੂੰ ਦੱਸਿਓ ਕਿ ਬਣਦੇ ਮੁਆਵਜ਼ੇ ਦੇ ਲਈ ਐਪਲੀਕੇਸ਼ਨ ਪਟਵਾਰੀ ਤੋਂ ਲਿਖਾ ਕੇ ਸਾਡੇ ਕੋਲੇ ਪਹੁੰਚਦੀ ਕਰੋ ਤੇ ਥੋੜੇ ਟਾਈਮ ਅੰਦਰ ਹੀ ਤੁਹਾਨੂੰ ਜਿਹੜਾ ਤੁਹਾਡੇ ਬਣਦਾ ਮੁਆਵਜ਼ਾ, ਪੈਸੇ, ਜਿੰਨਾ ਨੁਕਸਾਨ ਹੋਇਆ, ਉਹ ਤੁਹਾਡੇ ਕੋਲੇ ਪਹੁੰਚਦੇ ਕਰੀਏ ਜੀ। ਬਹੁਤ ਬਹੁਤ ਧੰਨਵਾਦ।